9 ਅਪ੍ਰੈਲ ਨੂੰ ਥਾਣਾ ਗੇਟ ਕੀਮਾ ਦੇ ਏਰੀਆ ਵਿੱਚ ਸੰਦੀਪ ਸਿੰਘ ਔਰ ਸੰਦੀਪ ਸਨ ਆਫ ਵਾਹਿਗੁਰ ਸਿੰਘ ਜੋ ਲੇਬਰ ਕਲੋਨੀ ਦਾ ਰਹਿਣ ਵਾਲਾ ਜਿਸ ਦਾ ਇੱਕ ਸਲੂਨ ਹੈ ਇਸ ਦਾ ਜਿਹੜਾ ਪਹਿਲਾਂ ਕਿਸੇ ਪਾਰਟੀ ਨਾਲ ਝਗੜਾ ਚੱਲਦਾ ਸੀ ਜੋ ਇਹਨਾਂ ਨੇ ਕੱਲ ਜਿਹੜੇ ਦੋਸ਼ੀ ਉਹ ਕਾਕਾ ਭਈਆ ਤੇ ਵਿਕਾਸ ਮੈਂਡੀ ਉਹਨਾਂ ਨਾਲ ਤਿੰਨ ਚਾਰ ਜਣੇ ਸੀ ਜਿਨ੍ਹਾਂ ਨੇ ਆਪਸੀ ਝਗੜੇ ਦੇ ਵਿੱਚ ਜੋ ਸੰਦੀਪ ਜੇ ਦੇ ਗੋਲੀਆਂ ਗੋਲੀ ਮਾਰੀ ਆ ਜੋ ਜ਼ਖਮੀ ਹੋ ਸੀ ਜਿਸ ਨੂੰ ਹਸਪੀਟਲ ਦਾਖਲ ਕਰਾਇਆ ਗਿਆ ਅਤੇ ਸੰਦੀਪ ਸਿੰਘ ਦੇ ਬਿਆਨ ਦੇ ਉੱਤੇ ਕਾਕਾ ਭయ్యా ਵਿਕਾਸ ਮੰਡੀ ਹੋਂ ਦੇ ਖਿਲਾਫ ਪਰਚਾ ਦਰਜ ਕਰਕੇ ਥਾਣਾ ਗੇਟਕੀਮਾ ਵਿੱਚ ਐਫ ਆਈ ਆਰ ਨੰਬਰ 73 ਮਿਤੀ 10 4 25 ਜੋ ਅੰਡਰ ਸੈਕਸ਼ਨ 115 2 118 1 109 ਬੀ ਐਨ ਐਸ ਪੀਐਸ ਗੇਟ ਦੀ ਮਾਂ ਦਰਜ ਕੀਤੀ ਗਈ ਅਤੇ ਦੋਸ਼ੀਆਂ ਨੂੰ ਫੜ ਲੈ ਟੀਮਾਂ ਬਣਾ ਕੇ ਰੇਡ ਕੀਤੇ ਗਏ ਜੋ ਦੋਸ਼ੀ ਜਿਹੜੇ ਆ ਜਲਦੀ ਜਿਹੜੇ ਆ ਉਹ ਗ੍ਰਿਫਤਾਰ ਕਰਕੇ ਜਿਹਨਾਂ ਦੇ ਖਿਲਾਫ ਮੁਕਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਚਲਾਨ ਦਿੱਤਾ ਜਾ ਰਿਹਾ ਹੈ